ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਵਿੱਚ ਸਿੱਖਿਆ ਦਾ ਮਿਆਰ ਉੱਚਾ ਚੱਕਣ ਰਾस्ते ਹੁਣ ਹਰ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਨੇ ਜਿਵੇਂ ਕਿ ਪਿੰਡਾਂ ਦੇ ਵਿੱਚ ਹੁਣ ਸਮਾਰਟ ਸਕੂਲ ਖੋਲੇ ਜਾ ਰਹੇ ਨੇ ਉੱਥੇ ਹੁਣ ਬੱਚਿਆਂ ਨੂੰ ਉਹ ਸਹੂਲਤਾਵਾਂ ਵੀ ਪੰਜਾਬ ਸਕੂਲਾਂ ਦੇ ਵਿੱਚ ਮਿਲ ਰਹੀਆਂ ਜਿਹੜੀਆਂ ਕਿ ਕਾਨਵੈਂਟ ਸਕੂਲਾਂ ਦੇ ਵਿੱਚ ਮਿਲਦੀਆਂ ਸੀ ਹੁਣ ਆਪਾਂ ਇਹ ਵੀ ਕਹਿ ਸਕਦੇਗੇ ਕਿ ਪੰਜਾਬ ਦੇ ਸਰਕਾਰੀ ਸਕੂਲ ਜਿਹੜੇ ਅਗੇ ਨੇ ਉਹ ਕਿਸੇ ਵੀ ਕਾਨਵੈਂਟ ਸਕੂਲ ਤੋਂ ਘੱਟ ਦੇ ਜੀ ਹਾਂ ਬਿਲਕੁਲ ਜਿਸ ਤਰੀਕੇ ਨਾਲ ਅੱਜ ਪੰਜਾਬ ਦੇ ਵਿੱਚ ਜਿਹੜੇ ਜਿਹੜੇ 10ਵੀਂ ਦੇ 12ਵੀਂ ਦੇ ਬੋਰਡ ਦੀਆਂ ਪ੍ਰੀਖਿਆਵਾਂ ਸ਼ੁਰੂ ਹੋ ਗਈਆਂ ਨੇ ਤੇ ਨਾਲ ਦੇ ਨਾਲ ਹੀ ਹੁਣ ਸਕੂਲਾਂ ਦੇ ਵਿੱਚ ਐਡਮਿਸ਼ਨਾਂ ਵੀ ਜਿਹੜੀਆਂ ਗਈਆਂ ਸ਼ੁਰੂ ਹੋ ਚੁੱਕੀਆਂ ਨੇ ਕੀ ਕੀ ਨਵੀਆਂ ਪੌਲਟੀਆਂ ਲੈਦੀਆਂ ਗਈਆਂ ਨੇ ਐਡਮਿਸ਼ਨਾਂ ਨੂੰ ਲੈ ਕੇ ਮੇਰੇ ਨਾਲ ਹੈ ਇਸ ਵੇਲੇ ਪੀਬਨਗਰ ਸਕੂਲ ਦੇ ਪ੍ਰਿੰਸੀਪਲ ਮੈਡਮ ਮਨਜੀ ਜੀ ਹੈਗੇ ਨੇ ਉਹਨਾਂ ਨਾਲ ਗੱਲ ਕਰਦੇ ਆ ਮੈਂ ਮਨਜੀਤ ਤੁਹਾਡਾ ਸਵਾਗਤ ਹੈ ਸਭ ਤੋਂ ਪਹਿਲਾਂ ਸਨੇ ਚੈਨਲ ਤੇ ਮੈਂ ਪੰਜਾਬ ਸਰਕਾਰ ਦਾ ਇੱਕ ਬਹੁਤ ਵੱਡਾ ਉਪਰਾਲਾ ਹੈਗਾ ਕਿ ਇਸ ਵਾਰ ਜਿਹੜਾ ਹੈਗਾ ਐਡਮਿਸ਼ਨਾਂ ਜਿਹੜੀਆਂ ਆ ਗਈਆਂ ਨੇ ਉਹ ਲਗਾਤਾਰ ਵਧਾਈਆਂ ਵੀ ਜਾਰੀਆਂ ਨੇ ਔਰ ਸਹੂਲਤਾਂ ਬਹੁਤ ਦਿੱਤੀਆਂ ਜਾ ਰਹੀਆਂ ਨੇ ਹਾਂਜੀ ਸਾਰਿਆਂ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਤੇ ਅੱਜ ਜੇ ਅਸੀਂ ਪੰਜਾਬ ਸਰਕਾਰ ਵੱਲੋਂ ਸਰਕਾਰੀ ਸਕੂਲਾਂ ਦੇ ਵਿੱਚ ਦਿੱਤੀਆਂ ਜਾ ਰਹੀਆਂ ਸਹੂਲਤਾਂ ਦੀ ਗੱਲ ਕਰੀਏ ਤਾਂ ਮਤਲਬ ਅਸੀਂ ਕਹਿ ਸਕਦੇ ਹਾਂ ਕੀ ਅਸੀਂ ਸੁਪਨਿਆਂ ਵਿੱਚ ਵੀ ਇਹ ਨਹੀਂ ਸੋਚਿਆ ਸੀ ਕਿ ਇੰਨੀਆਂ ਸਰਕਾਰੀ ਸਕੂਲ ਹੈ ਜਿਹੜੇ ਉਹਨਾਂ ਦੀ ਰੂਪਰੇਖਾ ਹੀ ਬਦਲ ਜਾਏਗੀ ਹੁਣ ਜਿਵੇਂ ਤੁਸੀਂ ਸਕੂਲ ਦੇ ਅੰਦਰ ਐਂਟਰ ਕਰਦੇ ਹੋਏ ਵੇਖਿਆ ਹੋਵੇਗਾ ਕਿ ਬਾਹਰ ਸਿਕਿਉਰਿਟੀ ਗਾਰਡਸ ਖੜੇ ਨੇ ਕੈਂਪਸ ਮੈਨੇਜਰ ਨੇ সুইਪਰਸ ਨੇ ਔਰ ਬੱਚਿਆਂ ਦੀ ਇੱਕ ਇੱਕ ਛੋਟੀ ਤੋਂ ਛੋਟੀ ਜਿਹੜੀ ਸਹੂਲਤ ਹੈ ਉਹਦਾ ਖਿਆਲ ਰੱਖਿਆ ਜਾ ਰਿਹਾ ਹੈ ਇਸੇ ਮੋਟਰ ਨੂੰ ਅਸੀਂ ਅੱਗੇ ਲੈ ਕੇ ਜਾਂਦੇ ਹੋਏ ਨਾਲ ਦੀ ਨਾਲ ਤਾਂ ਪ੍ਰੀਖਿਆਵਾਂ ਵੀ ਸਟਾਰਟ ਹੋ ਰਹੀਆਂ ਨੇ ਤੇ ਨਾਲ ਦੀ ਨਾਲ ਹੀ ਅਸੀਂ ਬੱਚਿਆਂ ਦੇ ਜਿਹੜੇ ਦਾ ਖਿਲੇ ਹੈ ਉਹਦੇ ਸਬੰਧ ਵਿੱਚ ਵੀ ਪੂਰੇ ਜਾਗਰੂਕ ਹਾਂ ਔਰ ਆਪਣੇ ਆਲੇ ਦੁਆਲੇ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਔਰ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਜਿਹੜੀਆਂ ਸਹੂਲਤਾਂ ਨੇ ਜਗ ਜाहिर ਨੇ ਔਰ ਲੋਕ ਵਿਸ਼ਵਾਸ ਕਰ ਰਹੇ ਨੇ ਜਦੋਂ ਸਰਕਾਰੀ ਸਕੂਲਾਂ ਦੇ ਵਿੱਚ ਆ ਕੇ ਮਾਹੌਲ ਦੇਖਦੇ ਨੇ ਕੈਂਪਸ ਨੂੰ ਵੇਖਦੇ ਨੇ ਇਨਫਰਾਸਟ੍ਰਕਚਰ ਵੇਖਦੇ ਨੇ ਔਰ ਇੱਥੋਂ ਦੇ ਅਧਿਆਪਕਾਂ ਨੂੰ ਵੇਖਦੇ ਨੇ ਜਿਹੜੇ ਕਿ ਵੈਲ ਕੁਆਲੀਫਾਈਡ ਨੇ ਤਾਂ ਉਹ ਮੱਲੋ ਮੱਲੀ ਹੀ ਉਹ ਆਪਣੇ ਸਰਕਾਰੀ ਸਕੂਲਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਦਾਖਲ ਕਰਵਾਉਣਾ ਚਾਹੁੰਦੇ ਨੇ ਮੈਬ ਜੇ ਕਰਕੇ ਜਿਵੇਂ ਆ ਜੇ ਗੱਲ ਕੀਤੀ ਜਾਵੇ ਤਾਂ ਕਾਫੀ ਜਿਹੜੇ ਬੱਚੇ ਜਿਹੜੇ ਸੀਗੇ ਉਹ ਦੂਜੇ ਸਕੂਲਾਂ ਤੋਂ ਪ੍ਰਾਈਵੇਟ ਸਕੂਲਾਂ ਤੋਂ हट ਕੇ ਜਿਹੜੇ ਨੇ ਗਵਰਨਮੈਂਟ ਸਕੂਲਾਂ ਦੇ ਵਿੱਚ ਆਏ ਸੀਗੇ ਹੁਣ ਐਤਕੀ ਵੀ ਕੋਈ ਸਰਕਾਰ ਦੀ ਨਵੀਂ ਪਾਲਿਸੀ ਇੰਦਾਂ ਦੀ ਹੈਗੀ ਹੈ ਕਿ ਕਿ ਵਿਸ਼ੇਦਿਆਂ ਦਿੱਤੀਆਂ ਜਾ ਰਹੀਆਂ ਨੇ ਫੈਸਿਲਿਟੀਆਂ ਦੀ ਗੱਲ ਕਰਾਂ ਤਾਂ ਬੱਚਿਆਂ ਨੂੰ 8ਵੀਂ 6ਵੀਂ ਪ੍ਰੀ ਨਰਸਰੀ ਤੋਂ ਜੇ ਲਾ ਲਈਏ ਆਪਾਂ ਤਾਂ 8ਵੀਂ ਤੱਕ ਬੱਚਿਆਂ ਨੂੰ ਮਿਡੇ ਮੀਲ ਦੀ ਸਹੂਲਤ ਹੈ ਬੱਚਿਆਂ ਨੂੰ ਦੁਪਹਿਰ ਦਾ ਖਾਣਾ ਦਿੱਤਾ ਜਾਂਦਾ ਹੈ ਨਵੀਂ ਐਡੀਸ਼ਨ ਕੀਤੀ ਗਈ ਹੈ ਕਿ ਬੱਚਿਆਂ ਨੂੰ ਮੌਸਮੀ ਜਿਹੜਾ ਫਰੂਟ ਹੈ ਉਹ ਮਿਡੇ ਮੀਲ ਦੇ ਵਿੱਚ ਦਿੱਤਾ ਜਾਵੇ ਔਰ ਬੱਚਿਆਂ ਦੀ ਜਿਹੜੀ ਮੈਡੀਕਲ ਚੈੱਕਅਪ ਹੈ ਟੋਟਲੀ ਫ੍ਰੀ ਹੋ ਰਿਹਾ ਹੈ ਬੱਚਿਆਂ ਨੂੰ ਟਾਈਮ ਟੂ ਟਾਈਮ ਫੋਲਿਕ ਐਸਿਡ ਆਇਰਨ ਦੀਆਂ ਟੈਬਲਟਸ ਉਹਨਾਂ ਦਾ ਭਾਰ ਚੈੱਕ ਕੀਤਾ ਜਾਂਦਾ ਹੈ ਉਹਨਾਂ ਨੂੰ ਮੈਂਟਲੀ ਰਿਲੈਕਸ ਰੱਖਣ ਲਈ ਸਪੋਰਟਸ ਤਰ੍ਹਾਂ ਤਰ੍ਹਾਂ ਦੀਆਂ ਔਰ ਉਹਦੇ ਨਾਲ ਸੰਬੰਧਤ ਜਿਹੜੀਆਂ ਐਕਟੀਵਿਟੀਆਂ ਆ ਯੋਗਾ ਦੀਆਂ ਉਹ ਕਰਵਾਈਆਂ ਜਾ ਰਹੀਆਂ ਨੇ ਆਪਾਂ ਕਹਿ ਸਕਦੇ ਹਾਂ ਕਿ ਬੱਚਿਆਂ ਨੂੰ ਸਿਰਫ ਇਹੀ ਨਹੀਂ ਕਿ ਤੁਸੀਂ ਪੜ੍ਹਨਾ ਹੀ ਪੜ੍ਹਨਾ ਹੈ ਔਰ ਇੱਕ ਸਿੰਪਲ ਜੀ ਲਾਈਫ ਜੀਣੀ ਹੈ ਕਿ ਪੜੋ ਨੰਬਰ ਲਓ ਨੋ ਨਾਲ ਦੀ ਨਾਲ ਬੱਚਿਆਂ ਦੀ ਓਵਰਹਾਲ ਜਿਹੜਾ ਵਿਕਾਸ ਹੈ ਉਹ ਸਕੂਲਾਂ ਦੇ ਵਿੱਚ ਚੱਲ ਰਿਹਾ ਹੈ ਬਿਲਕੁਲ ਜੀ ਮੈਂ ਵੀ ਦੱਸਿਆ ਕਿ ਜਿਸ ਤਰੀਕੇ ਨਾਲ ਹੁਣ ਮਦ ਫ੍ਰੀਡੋ ਲਾ ਕੇ 8ਵੀਂ ਕਲਾਸ ਤੱਕ ਦੇ ਬੱਚਿਆਂ ਨੂੰ ਜੜਾਗਾ ਮਿੱਡੇ ਮੇਲ ਜੜਾਗਾ ਉਹ ਬਹੁਤ ਅੱਛਾ ਮਿਲ ਰਿਹਾ ਔਰ ਨਾਲ ਦੀ ਨਾਲ ਉਹ ਮੌਸਮੀ ਫਰੂਟ ਜੜਾਗਾ ਮੌਸਮ ਦੇ ਹਿਸਾਬ ਨਾਲ ਫੂਡ ਦਿੱਤਾ ਜਾ ਰਿਹਾ ਔਰ ਖਾਣਾ ਵੀ ਜੜਾਗਾ ਉਸ ਡੇ ਬਾਈ ਡੇ ਜੜਾ ਫਿਕਸ ਕੀਤਾ ਗਿਆ ਉਹ ਵੀ ਸ਼ੁਰੂ ਕਰ ਦਿੱਤਾ ਗਿਆ ਹੈ ਮੈਮ ਜੇ ਗੱਲ ਕਰੀਏ ਐਡਮਿਸ਼ਨ ਦਿੱਤੇ ਐਡਮਿਸ਼ਨ ਦੇ ਵਿੱਚ ਬੁੱਕਸ ਵਗੈਰਾ ਸਰਕਾਰ ਵੱਲੋਂ ਜਾਂ ਯੂਨੀਫਾਰਮ ਦੀ ਜੀ ਕੋਈ ਗੱਲ ਕੀਤੀ ਜਾਵੇ ਹਾਂਜੀ ਜੇ ਮੈਂ ਆਪਣੇ ਸਕੂਲ ਦੀ ਗੱਲ ਕਰਾਂ ਮੇਰਾ ਜਿਵੇਂ ਸੀਨੀਅਰ ਸਕੈਂਡਰੀ ਸਕੂਲ ਹੈ ਤਾਂ 6ਵੀਂ ਤੋਂ 12ਵੀਂ ਤੱਕ ਸਾਰੇ ਹੀ ਬੱਚਿਆਂ ਨੂੰ ਮੁਫਤ ਕਿਤਾਬਾਂ ਨੇ ਨਾਲ ਦੀ ਨਾਲ ਬੱਚਿਆਂ ਦੀ ਜਿਹੜੀ ਯੂਨੀਫਾਰਮ ਹੈ ਉਹ ਫ੍ਰੀ ਦਿੱਤੀ ਜਾਂਦੀ ਹੈ ਜਿਹਦੇ ਵਿੱਚ ਬੱਚਿਆਂ ਦੇ ਸੂਟ ਪੈਂਟ ਸ਼ਰਟ ਤੋਂ ਲੈ ਕੇ ਉਹਨਾਂ ਦੀ ਸੌਕਸ ਔਰ ਸ਼ੂਜ਼ ਤੱਕ ਸਾਰਾ ਕੁਝ ਹੀ ਸ਼ਾਮਿਲ ਹੈ ਬੱਚਿਆਂ ਦੇ ਘਰ ਘਰੋਂ ਸਕੂਲ ਲੈ ਕੇ ਆਉਣ ਲਈ ਔਰ ਸਕੂਲੋਂ ਘਰ ਛੱਡਣ ਲਈ ਸਰਕਾਰ ਵੱਲੋਂ ਬੱਸਾਂ ਦਾ ਵੀ ਪ੍ਰਬੰਧ ਕੀਤਾ ਗਿਆ ਹੈ ਐਮਿਨੈਂਟ ਸਕੂਲ ਖੋਲੇ ਗਏ ਨੇ ਜਿੱਥੇ ਬੱਚਿਆਂ ਦੇ ਆਈਕਿਊ ਲੈਵਲ ਨੂੰ ਔਰ ਉਹਨਾਂ ਦੀ ਮੈਂਟਲ ਲੈਵਲ ਨੂੰ ਦੇਖਦੇ ਹੋਏ ਉਹਨਾਂ ਨੂੰ ਨੀਟ ਦੀ ਔਰ ਹਰ ਇੱਕ ਜਿਹੜੀ ਪ੍ਰੀਖਿਆਵਾਂ ਹਨ ਜਿਨ੍ਹਾਂ ਨੂੰ ਦੇਣ ਲਈ ਜਿਹੜੇ ਪ੍ਰਾਈਵੇਟ ਸਕੂਲਾਂ ਦੇ ਬੱਚਿਆਂ ਦੇ ਪੇਰੈਂਟਸ ਨੇ ਲੱਖਾਂ ਰੁਪਇਆ ਵੱਡੇ ਇੰਸਟੀਚੂਟਾਂ ਵਿੱਚ ਖਰਚਦੇ ਨੇ ਫ੍ਰੀ ਆਫ ਕਾਸਟ ਸਾਰਾ ਸਰਕਾਰ ਵੱਲੋਂ ਪ੍ਰਬੰਧ ਕੀਤਾ ਗਿਆ ਜੀ ਮੈਮ ਜਿਸੇਕਰ ਤੁਹਾਡਾ ਹਾਈ ਸਕੈਂਡਰੀ ਸਕੂਲ ਹੈਗਾ ਇੱਥੇ 6ਵੀਂ ਤੋਂ ਲੈ ਕੇ 12ਵੀਂ ਤੱਕ ਦੇ ਤੁਹਾਡੇ ਸਟੂਡੈਂਟ ਨੇ ਤੇ ਤੁਸੀਂ ਉਹਦੇ ਵੀ ਦੱਸਿਆ ਕਿ 6ਵੀਂ ਤੋਂ ਲੈ ਕੇ 12ਵੀਂ ਤੱਕ ਦੇ ਸਕੂਲ ਦੇ ਜਿੰਨੇ ਵੀ ਬੱਚੇ ਹੈਗੇ ਨੇ ਸਾਰਿਆਂ ਨੂੰ ਮੁਫਤ ਜਿਹੜੀ ਹੈਗੀ ਆ ਉਹ ਸਾਰਾ ਬੁੱਕਸ ਮਿਲेंगी 유ਨੀਫਾਰਮ ਵੀ ਮਿਲेंगी ਹਾਂਜੀ ਤੱਕ ਹੈ ਜੀ ਜਿਹੜੀਆਂ ਬੁੱਕਸ ਨੇ ਉਹ ਸਾਰੇ ਹੀ ਐਸੇ ਬੱਚਿਆਂ ਲਈ ਨੇ ਔਰ ਜਿੰਨੀ ਵੀ ਵੱਧ ਤੋਂ ਵੱਧ ਮੇਰੇ ਵੱਲੋਂ ਵੀ ਸਾਡੇ ਸਟਾਫ ਵੱਲੋਂ ਵੀ ਅਸੀਂ ਐਨ ਆਰ ਆਈਸ ਤੋਂ ਔਰ ਇਧਰੋਂ ਉਧਰੋਂ ਡੋਨੇਸ਼ਨਸ ਲੈ ਕੇ ਬੱਚਿਆਂ ਨੂੰ ਕਾਪੀਸ ਤੱਕ ਵੀ ਔਰ ਜਿਹੜੇ ਬੱਚਿਆਂ ਕੋਲ ਠੰਡ ਦੇ ਵਿੱਚ ਸਵੈਟਰਸ ਜਾਂ ਕੁਝ ਨਹੀਂ ਹੈ ਕਿਉਂਕਿ ਅਸੀਂ ਆਪਣੀ ਸਰਕਾਰ ਤੋਂ ਬਹੁਤ ਜ਼ਿਆਦਾ ਮੋਟੀਵੇਟ ਹੋਏ ਆਂ ਕੋਸ਼ਿਸ਼ ਕਰਦੇ ਆਂ ਕਿ ਜਿਹੜੇ ਗਰੀਬ ਬੱਚੇ ਸਾਡੇ ਸਕੂਲਾਂ ਦੇ ਵਿੱਚ ਵਿੱਦਿਆ ਹਾਸਲ ਕਰਨ ਆਏ ਨੇ ਉਹਨਾਂ ਨੂੰ ਵੱਧ ਤੋਂ ਵੱਧ ਅਸੀਂ ਸਹੂਲਤਾਂ ਤਾਂ ਦੇ ਸਕੀਏ ਤਾਂ ਉਹਨਾਂ ਲਈ ਜੇ ਸਾਨੂੰ ਵੱਡੀਆਂ ਸੰਸਥਾਵਾਂ ਤੋਂ ਐਨਆਰਆਈਸ ਤੋਂ ਜੇ ਮੰਗਣਾ ਵੀ ਪੈਂਦਾ ਤਾਂ ਮੈਂ ਤਾਂ ਬਿਲਕੁਲ ਵੀ ਸ਼ਰਮ ਨਹੀਂ ਕਰਦੀ ਇਸ ਚੀਜ਼ ਤੋਂ ਔਰ ਬੱਚਿਆਂ ਨੂੰ ਵੱਧ ਤੋਂ ਵੱਧ ਸਹੂਲਤ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਐਡਮਿਸ਼ਨ ਕਦੋਂ ਤੋਂ ਸ਼ੁਰੂ ਹੋ ਰਹੀਏਗੀ ਸਾਰੀ ਦਸਵੀਂ ਤੋਂ ਲੈ ਕੇ ਪਲੱਸ ਟੂ ਤੱਕ ਹਾਂਜੀ ਐਡਮਿਸ਼ਨ ਦੀ ਜਿਹੜੀ ਜਾਗਰੂਕਤਾ ਰੈਲੀ ਹੈ ਉਹ ਅਸੀਂ ਬਸ ਇੱਕ ਦੋ ਦਿਨਾਂ ਚ ਕੱਢਣ ਜਾ ਰਹੇ ਹਾਂ ਫਲੈਕਸ ਅਸੀਂ ਜਗਾ ਜਗਾ ਤੇ ਲਗਾ ਦਿੱਤੇ ਨੇ ਜਿਹਦੇ ਵਿੱਚ ਸਕੂਲ ਦੇ ਵਿੱਚ ਬੱਚੇ ਜਿਹੜੇ ਕਿ ਸਪੋਰਟਸ ਦੇ ਵਿੱਚ ਇੰਟਰਨੈਸ਼ਨਲ ਔਰ ਇੰਟਰਨੈਸ਼ਨਲ ਲੈਵਲ ਤੱਕ ਗਏ ਨੇ ਮੈਰਿਟ ਦੇ ਵਿੱਚ ਜਿਹੜੇ ਬੱਚੇ ਆਏ ਨੇ ਔਰ ਹੋਰ ਵੀ ਜਿਹੜੀਆਂ ਬੱਚਿਆਂ ਦੀਆਂ ਉਪਲਬਧੀਆਂ ਨੇ ਉਹ ਜ਼ਿਕਰ ਕੀਤਾ ਗਿਆ ਜਿਵੇਂ ਕਿ ਅਸੀਂ ਕਹਿ ਸਕਦੇ ਹਾਂ ਬੱਚਿਆਂ ਦੇ ਵਿਦਿਆਕਤੂਰ ਜਗਾ ਜਗਾ ਤੇ ਇਨ੍ਹਾਂ ਗਰੀਬ ਬੱਚੇ ਜਿਹੜੇ ਸੋਚ ਵੀ ਨਹੀਂ ਸਕਦੇ ਔਰ ਕਿਤਾਬਾਂ 'ਚ ਹੀ ਪੜ੍ਹਦੇ ਆ ਕਿ ਆਹ ਜਗਾ ਨੇ ਉਹਨਾਂ ਤੱਕ ਉਹਨਾਂ ਜਗਾ ਤੇ ਲੈ ਕੇ ਜਾਣ ਲਈ ਬੱਸਿਸ ਦਾ ਪ੍ਰਬੰਧ ਫੰਡਸ ਸਾਰੇ ਸਰਕਾਰ ਵੱਲੋਂ ਦਿੱਤੇ ਜਾ ਰਹੇ ਨੇ ਔਰ ਇਹ ਸਾਰੀਆਂ ਸੁਵਿਧਾਵਾਂ ਮੰਨਦੇ ਹੋਏ ਬੱਚੇ ਆਪਣੇ ਆਪ ਨੂੰ ਬੜਾ ਹੀ ਲੱਕੀ ਮਹਿਸੂਸ ਕਰ ਰਹੇ ਨੇ ਔਰ ਉਹਨਾਂ ਦਾ ਔਰ ਰੁਝਾਨ ਇਹ ਹੋ ਰਿਹਾ ਹੈ ਕਿ ਉਹ ਜਿਹੜੇ ਅ ਅਮੀਰ ਫੈਮਲੀਆਂਜ਼ ਉਹਨਾਂ ਦੇ ਕੰਟੈਕਟ ਵਿੱਚ ਨੇ ਉਹਨਾਂ ਨੂੰ ਵੀ ਕਹਿ ਰਹੇ ਨੇ ਕਿ ਤੁਸੀਂ ਸਰਕਾਰੀ ਸਕੂਲ ਆ ਇੱਕ ਵਾਰੀ ਸਾਡਾ ਸਕੂਲ ਜ਼ਰੂਰ ਦੇਖ ਕੇ ਜਾਓ ਜਿੱਥੇ ਵੀ ਕਿਸੇ ਕਿਸੇ ਵੀ ਕਿਸਮ ਦੀ ਕੋਈ ਵੀ ਕਮੀ ਨਹੀਂ ਹੈ ਹੁਣ ਉਹ ਗੱਲ ਨਹੀਂ ਹੈਗੀ ਕਿ ਸਰਕਾਰੀ ਸਕੂਲਾਂ ਦੇ ਵਿੱਚ ਹੀ ਬੰਦੇ ਵਰਗ ਦੇ ਜਿਹੜੇ ਬੱਚੇ ਪੜਦੇ ਸੀਗੇ ਹੁਣ ਹਰ ਤਰ੍ਹਾਂ ਦੀ ਕੈਟਾਗਰੀ ਹੈਗੀ ਹੈ ਚਾਹੇ ਉਹ ਬਿਜ਼ਨਸਮੈਨ ਆ ਚਾਹੇ ਡਾਕਟਰ ਆ ਚਾਹੇ ਵਕੀਲ ਹੈ ਚਾਹੇ ਕੋਈ ਵੱਡੇ ਅਹੁਦੇ ਤੇ ਆ ਉਹਨਾਂ ਦੇ ਬੱਚੇ ਵੀ ਜਿਹੜੇ ਹੈਗੇ ਨੇ ਹੁਣ ਸਰਕਾਰੀ ਸਕੂਲਾਂ ਦੇ ਵਿੱਚ ਚੰਗੀ ਵਿਦਿਆ ਪ੍ਰਾਪਤ ਕਰ ਰਹੇ ਜਿਸ ਤਰੀਕੇ ਨਾਲ ਮੈਡਮ ਨੇ ਦੱਸਿਆ ਕਿ 6ਵੀਂ ਤੋਂ ਲੈ ਕੇ 8ਵੀਂ ਤੱਕ ਦੇ ਬੱਚਿਆਂ ਨੂੰ ਕਿਤਾਬਾਂ ਦੀਆਂ ਜਿਹੜੀਆਂ ਫੈਸਿਲਿਟੀ ਹੈਗੀ ਹੈ ਕੁਝ ਕੈਟਾਗਰੀ ਰੱਖੀ ਹੈ ਉਹਨਾਂ ਨੂੰ ਉਹ ਕਿਤਾਬਾਂ ਵੀ ਦਿੱਤੀਆਂ ਜਾ ਰਹੀਆਂ ਨੇ ਜੂਨੀਫਾਰਮ ਦੀ ਕੈਟਾਗਰੀ ਰੱਖੀ ਹੈ ਜੂਨੀਫਾਰਮ ਵੀ ਦਿੱਤੀ ਜਾ ਰਹੀ ਹੈ ਸੋ ਅਸੀਂ ਵੀ ਅਪੀਲ ਕਰਦੇ ਹੈਗੇ ਆ ਕਿ ਤੁਸੀਂ ਇਸ ਸਾਲ ਜੜਾਗਾ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਗਵਰਨਮੈਂਟ ਸਕੂਲਾਂ ਦੇ ਵਿੱਚ ਪੜਾਓ ਕਿਉਂਕਿ ਹੁਣ ਪੰਜਾਬ ਦੇ ਵਿੱਚ ਗਵਰਨਮੈਂਟ ਸਕੂਲਾਂ ਦਾ ਜਿਹੜਾ ਮਿਆਰ ਬਹੁਤ ਉੱਚਾ ਹੋ ਚੁੱਕਾ ਹੈ ਪਿਛਲੇ ਦਿਨੀ ਮੋਗਾ ਦੇ ਐਮ.ਐਲ.ਏ ਡਾਕਟਰ ਆਮਨਦੀਪ ਕੌਰ ਅਰੋੜਾ ਵੱਲੋਂ ਵੀ ਜਿਹੜੀ ਇੱਕ ਮੁਹਿੰਮ ਚਲਾਈ ਗਈ ਸੀਗੀ ਕਿ ਵੱਧ ਤੋਂ ਵੱਧ ਬੱਚਿਆਂ ਨੂੰ ਜਿਹੜਾ ਗਿਆ ਗਵਰਨਮੈਂਟ ਸਕੂਲਾਂ ਦੇ ਵਿੱਚ ਐਜੂਕੇਸ਼ਨ ਕਰਵਾਓ ਤਾਂ ਕਿ ਗਵਰਨਮੈਂਟ ਸਕੂਲਾਂ ਦਾ ਜਿਹੜਾ ਮਿਆਰ ਹੈ ਹੁਣ ਕਿਸੇ ਵੀ ਸਕੂਲ ਤੋਂ ਘਟ ਨਹੀਂ ਆ ਵਿਪਲੋਕਰ ਮੋਗਾ